ਸਤਿ ਸ਼੍ਰੀ ਅਕਾਲ ਜੀ ਮੇਰੇ ਪੰਜਾਬ ਦੇ ਵੀਰੋ, ਭਰਾਵੋ, ਕਿਸਾਨੋ ਖਾਸ ਤੌਰ ਤੇ। ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਾ ਚਾਹੁੰਦਾ ਕਿ ਤੁਸੀਂ ਦੇਖਿਆ ਹੋਣਾ ਹੈ ਕਿ ਕੁਝ ਦਿਨਾਂ ਦਾ ਇਹ ਕਾਫੀ ਜਿਹੜਾ ਹੈਗਾ ਹਲਚਲ ਮਚੀ ਹੋਈ ਹੈ ਪੰਜਾਬ ਦੇ ਵਿੱਚ ਕਿ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਜੀ, ਕੇਜਰੀਵਾਲ ਜੀ ਦੀ ਸਰਕਾਰ, ਜਿਨ੍ਹਾਂ ਨੇ ਇੱਕ ਨਵਾਂ ਸ਼ੋਸ਼ਾ ਛੱਡਤਾ ਕਿ ਅਸੀਂ 40,000 ਤੋਂ ਵੱਧ ਏਕੜ ਜ਼ਮੀਨ ਜਿਹੜੀ ਹੈ ਉਹ ਅਸੀਂ ਅਕਵਾਇਰ ਕਰਨਾ ਚਾਹੁੰਦੇ ਹਾਂ। ਪਹਿਲੀ ਗੱਲ ਤਾਂ ਸਮਝ ਨਹੀਂ ਆਈ ਕਿ ਵੀ ਇਹ ਸਡਨਲੀ ਇੱਕਦਮ ਅਚਾਨਕ ਇਹ ਸੋਚ ਕਿਵੇਂ ਆ ਗਈ ਅਖੀਰਲੇ ਸਾਲ ਇਲੈਕਸ਼ਨ ਦੇ ਵਿੱਚ ਇਸ ਸਰਕਾਰ ਨੂੰ ਵੀ ਅਸੀਂ 40,000 ਏਕੜ ਜਿਹੜਾ ਹੈ ਉਹ ਗਰੀਬ ਕਿਸਾਨਾਂ ਦਾ ਅਕਵਾਇਰ ਕਰਨਾ ਹੈ, ਜਿਹਦੇ 'ਚ ਲੁਧਿਆਣਾ ਤੋਂ ਸਭ ਤੋਂ ਵੱਡੀ ਜਿਹੜੀ ਇਹ ਸੰਖਿਆ ਵਿੱਚ ਇਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ ਔਰ ਫਿਰੋਜ਼ਪੁਰ ਮੇਰਾ ਜਿਹੜਾ ਪਾਰਲੀਮੈਂਟ ਦਾ ਹੈਗਾ ਉਹਦੇ ਵਿੱਚ ਵੀ ਕਾਫੀ ਜ਼ਮੀਨਾਂ ਲਈਆਂ ਜਾ ਰਹੀਆਂ ਨੇ। ਕੋਈ ਪੰਜਾਬ ਦਾ ਐਸਾ ਜ਼ਿਲ੍ਹਾ, ਕੋਈ ਪੰਜਾਬ ਦੀ ਐਸੀ ਪਾਰਲੀਮੈਂਟ ਕਨਸਟੀਚੁਐਂਸੀ ਨਹੀਂ ਛੱਡੀ ਜਿਹਦੇ ਵਿੱਚ ਜ਼ਮੀਨ ਨਹੀਂ ਅਕਵਾਇਰ ਕਰ। ਲੇਕਿਨ ਜੇ ਅਸੀਂ ਇਹਦੇ ਤੱਤਾਂ ਦੇ ਵਿੱਚ ਜਾਈਏ, ਅਸੀਂ ਇਹ ਦੇਖੀਏ ਵੀ ਇਹਦੀ ਅਸਲੀਅਤ ਕੀ ਹੈ ਔਰ ਇਹ ਜਿਹੜੀ ਸੋਚ ਹੈ, ਇਹ ਮੈਂ ਸੋਚ ਰਿਹਾ ਕਿ ਇਹ ਮੌਜੂਦਾ ਸਰਕਾਰ ਦੀ ਸੋਚ ਸਿਰਫ ਤੇ ਸਿਰਫ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹਦੇ ਵਾਸਤੇ ਧਨ ਇਕੱਠਾ ਕਰਨ ਦੀ ਗੱਲਬਾਤ ਚੱਲ ਰਹੀ ਹੈ। ਹੁਣ ਪੁੱਛੋਗੇ ਕਿਸ ਤਰ੍ਹਾਂ ਕਿ 40,000 ਏਕੜ ਜ਼ਮੀਨ ਇਹ ਸਰਕਾਰ ਨੇ ਲੈਣੀ ਹੈ ਤੇ ਜ਼ਿਮੀਂਦਾਰਾਂ ਨੂੰ ਕੋਈ ਨਗਦ ਪੈਸਾ ਨਹੀਂ ਦੇਣਾ, ਉਹਨਾਂ ਨੂੰ ਕੋਈ ਐਕੁਜੀਸ਼ਨ ਦੇ ਪੈਸੇ ਨਹੀਂ ਦੇਣੇ ਜਿਹੜੇ 2013 ਦਾ ਐਕਟ ਬਣਿਆ ਹੈ। ਇਹ ਗੱਲ ਕਰ ਰਹੇ ਨੇ ਕਿ ਅਸੀਂ ਪਬਲਿਕ ਯੂਟਿਲਿਟੀ, ਪਹਿਲਾਂ ਤਾਂ ਮੈਂ ਕਿਸਾਨ ਭਰਾਵਾਂ ਤੋਂ ਪੁੱਛਾਂਗਾ, ਬਾਕੀ ਦੇ ਪੰਜਾਬ ਦੇ ਵਾਸੀਆਂ ਤੋਂ ਪੁੱਛਾਂਗਾ ਕਿ ਪਬਲਿਕ ਯੂਟਿਲਿਟੀ ਦਾ ਇਹਦੇ ਵਿੱਚ ਕੀ ਮਕਸਦ ਹੈ। ਨਾ ਤਾਂ ਕੋਈ ਰੇਲਵੇ ਲਾਈਨ ਬਣ ਰਹੀ ਹੈ, ਨਾ ਕੋਈ ਏਅਰਪੋਰਟ ਬਣ ਰਿਹਾ ਹੈ, ਨਾ ਕੋਈ ਸੜਕਾਂ ਬਣ ਰਹੀਆਂ ਨੇ, ਨਾ ਕੋਈ ਐਸੇ ਹੋਰ ਰੇਲਵੇ ਸਟੇਸ਼ਨ ਜਾਂ ਕੋਈ ਐਸੀਆਂ ਚੀਜ਼ਾਂ ਜਿਹਦੇ ਵਿੱਚ ਪਬਲਿਕ ਨੂੰ ਸੁਵਿਧਾ ਹੋਵੇ, ਉਹਨੂੰ ਕਹਿੰਦੇ ਨੇ ਪਬਲਿਕ ਯੂਟਿਲਿਟੀ। ਇਹਨਾਂ ਨੇ ਉਹ ਲਾਅ ਪੁਰਾਣਾ ਕੱਢ ਕੇ ਤੇ ਜ਼ਿਮੀਂਦਾਰਾਂ ਨੂੰ ਇਹ ਕਹਿਤਾ ਵੀ ਅਸੀਂ ਤੁਹਾਨੂੰ ਕਿੱਲੇ ਮਗਰ 1000 ਗਜ਼ ਜਿਹੜਾ ਹੈ ਉਹ ਰੈਜ਼ੀਡੈਂਸ਼ੀਅਲ ਤੇ 200 ਗਜ਼ ਕਮਰਸ਼ੀਅਲ ਪਲਾਟ ਦਿਆਂਗੇ। ਲੇਕਿਨ ਉਹ ਡਿਵੈਲਪ ਕਦੋਂ ਹੋਏਗੀ, ਕਿੰਨੀ ਦੇਰ 'ਚ ਹੋਏਗੀ, ਤੇ ਉਹਦਾ ਜਿੰਨੀ ਦੇਰ ਕਹਿੰਦੇ ਡਿਵੈਲਪ ਕਰਨ ਦਾ 3 ਸਾਲ ਲਵਾਂਗੇ, ਤੇ ਸਰਕਾਰ ਤਾਂ ਰਹਿ ਗਈ ਸਵਾ ਸਾਲ। ਉਦੋਂ ਬਾਅਦ ਕਿਹਦੀ ਮਾਂ ਨੂੰ ਮਾਸੀ ਆਖਾਂਗੇ ਤੇ ਕੀ ਕਹਿਣਾ, ਕੀ ਦਿਆਂਗੇ ਤੁਹਾਨੂੰ ਸਾਲ ਦਾ 30,000 ਰੁਪਇਆ, ਜਦ ਕਿ ਜ਼ਮੀਨ ਦਾ ਠੇਕਾ, ਮੇਰੇ ਵੀਰੋ ਤੁਸੀਂ ਸਾਰੇ ਜ਼ਿਮੀਂਦਾਰ ਹੋ, ਮੈਂ ਵੀ ਜ਼ਿਮੀਂਦਾਰ ਹਾਂ, ਇਸ ਵੇਲੇ 90,000 ਰੁਪਇਆ ਜ਼ਮੀਨ ਦਾ ਠੇਕਾ ਚੱਲ ਰਿਹਾ ਤੇ ਇਹ ਦੇਣਗੇ 30,000 ਮਾਂ ਦੇ ਪੁੱਤ, ਕਿਉਂਕਿ ਇਹਨਾਂ ਨੇ ਧਨ ਇਕੱਠਾ ਕਰਨਾ ਹੈ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ ਹੈ, ਇਹਨਾਂ ਨੇ ਤੁਹਾਡੀਆਂ ਜ਼ਮੀਨਾਂ ਲੈ ਕੇ ਅੱਗੇ ਜਿਹੜੇ ਦਿੱਲੀ ਦੇ ਜਿਹੜੇ ਹੋਰ ਵੱਡੇ ਜਿਹੜੇ ਸਨਅਤਕਾਰ ਕਹਿ ਲਓ ਜਾਂ ਜਿਹੜੇ ਡਿਵੈਲਪਰ ਕਹਿ ਲਓ, ਉਹਨਾਂ ਦੇ ਨਾਲ ਇਹ ਸਾਰੀ ਗਿੱਚਮਿੱਚ ਕਰਕੇ ਇਹ ਮਿਲੀ ਭੁਗਤ ਕਰਕੇ ਉਹਨਾਂ ਨੂੰ ਜ਼ਮੀਨਾਂ ਦੇਣੀਆਂ ਨੇ। ਕੇਜਰੀਵਾਲ ਆਪ ਤਾਂ ਡਿਵੈਲਪ ਨਹੀਂ ਕਰ ਸਕਦਾਗਾ, ਸਰਕਾਰ ਦੇ ਕੋਲ ਇੰਨਾ ਤੱਤ ਹੈ ਨਹੀਂਗਾ, ਉਹਦੇ ਕੋਲ ਇੰਨੇ ਸਾਧਨ ਹੈ ਨਹੀਂ, ਤੇ ਫਿਰ ਇਹ ਕਾਹਦੇ ਲਈ ਕਰ ਰਹੇ ਨੇ? ਮੇਰੇ ਵੀਰੋ, ਅੱਜ ਭਾਰਤੀ ਜਨਤਾ ਪਾਰਟੀ ਸਾਰੇ ਪੰਜਾਬ ਦੇ ਵਿੱਚ ਅਸੀਂ ਇਹ ਗੱਲ ਲੋਕਾਂ ਤਾਈਂ ਪਹੁੰਚਾ ਰਹੇ ਹਾਂ ਔਰ ਮੈਂ ਇੱਕ ਚੀਜ਼ ਦਾ ਤੁਹਾਡੇ ਨਾਲ ਵਾਅਦਾ ਕਰ ਰਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਹੁੰਦਿਆਂ ਔਰ ਸਾਡੀ ਮੌਜੂਦਗੀ ਦੇ ਵਿੱਚ ਅਸੀਂ ਕਿਸਾਨ ਭਰਾਵਾਂ ਦੇ ਨਾਲ ਇਹ ਜ਼ਿਆਦਤੀ ਨਹੀਂ ਹੋਣ ਦਿਆਂਗੇ। ਅਸੀਂ ਇਹ ਤਾਂ 40,000 ਕਿੱਲੇ ਦੀ ਗੱਲ ਕਰਦੇ ਨੇ, ਅਸੀਂ 40 ਗਜ ਵੀ ਜ਼ਮੀਨ ਜਿਹੜੀ ਏ ਮੌਜੂਦਾ ਸਰਕਾਰ ਨੂੰ ਨਹੀਂ ਦੇਣ ਦੇਣੀ ਇਸ ਸਕੀਮ ਦੇ ਅਧੀਨ। ਕਿਉਂ? ਕਿਉਂਕਿ ਇਸ ਤਰ੍ਹਾਂ ਜਿਹੜੀ ਏ ਕਿਸਾਨਾਂ ਦੇ ਨਾਲ, ਗਰੀਬ ਕਿਸਾਨਾਂ ਦੇ ਨਾਲ ਠੱਗੀ ਏ, ਉਹਨਾਂ ਨੂੰ ਕੁਚਲਾਇਆ ਜਾ ਰਿਹਾ ਹੈ, ਉਹਨਾਂ ਨੂੰ ਦੱਸਿਆ ਜਾ ਰਿਹਾ। ਪਹਿਲਾਂ ਮੈਨੂੰ ਦੱਸੋ ਕਿ ਇਹ ਜ਼ਮੀਨਾਂ ਨੂੰ ਡਿਵੈਲਪ ਕੌਣ ਕਰੂਗਾ? ਕਿੱਥੋਂ ਲਿਆਓਗੇ ਉਹ ਬੰਦੇ? ਕਿੱਥੋਂ ਆਏਗਾ ਉਹ ਪੈਸਾ? ਕਿੰਨੀ ਦੇਰ 'ਚ ਡਿਵੈਲਪ ਕਰਨਗੇ? 3 ਸਾਲਾਂ ਬਾਅਦ ਬਾਏ ਬਾਏ ਗੁੱਡ ਬਾਏ। 30,000 ਰੁਪਇਆ, 90,000 ਰੁਪਇਆ ਜਿਹੜਾ ਇੱਕ ਸਾਲ ਦਾ ਠੇਕਾ ਸੀ, ਇਹ 10 ਸਾਲ ਡਿਵੈਲਪ ਨਹੀਂ ਹੋਣੀ। ਇਹ ਗੱਲ ਤੁਹਾਨੂੰ ਮੈਂ ਆਪਣੀ ਦਿਲ ਦੀਆਂ ਗੱਲਾਂ ਔਰ ਮੈਂ ਅਸਲੀਅਤ 'ਚ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਿਹਾ ਤੁਹਾਨੂੰ। ਇਹ ਕੋਈ ਸਿਆਸੀ ਜੋੜ ਤੋੜ ਨਹੀਂ ਕਰ ਰਹੇ ਅਸੀਂ, ਇਹ ਤੁਹਾਨੂੰ ਸਿਰਫ ਚੁਕੰਨਿਆਂ ਕਰ ਰਹੇ ਹਾਂ ਕਿ ਜਿਵੇਂ ਅੱਗੇ ਬਦਲਾਵ ਇਹਨਾਂ ਨੇ ਕਿਹਾ ਸੀ ਅਸੀਂ ਲਿਆਵਾਂਗੇ, ਤੇ ਬਦਲਾਵ ਦੀ ਥਾਂ ਤੇ ਬਦਲਾਵ। ਅੱਜ ਪੰਜਾਬ ਦਾ ਕੀ ਹਾਲ ਹੋ ਗਿਆ? ਅੱਜ ਪੰਜਾਬ ਦੇ ਵਿੱਚ ਨਸ਼ੇ ਵੱਧ ਗਏ, ਪੰਜਾਬ ਦੇ ਵਿੱਚ ਇੰਡਸਟਰੀ ਖਤਮ ਹੋ ਗਈ, ਪੰਜਾਬ ਦੇ ਵਿੱਚ ਡਿਵੈਲਪਮੈਂਟ ਜ਼ੀਰੋ ਹੋ ਗਈ ਤੇ ਪੰਜਾਬ ਦੇ ਵਿੱਚ ਇੱਕ ਨਵਾਂ ਸ਼ੜਯੰਤਰ ਰਚਿਆ ਜਾ ਰਿਹਾ ਹੈ ਜ਼ਮੀਨਾਂ ਨੂੰ ਅਕਵਾਇਰ ਕਰਨ ਦਾ। ਤੇ ਮੇਰੇ ਵੀਰੋ, ਆਪਾਂ ਇਸ ਤੋਂ ਬਚਣਾ ਹੈ। ਇਸ ਮੁਹਿੰਮ ਦੇ ਵਿੱਚ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਭਾਰਤੀ ਜਨਤਾ ਪਾਰਟੀ ਇਕਜੁੱਟ ਹੋ ਕੇ ਹਰ ਲੈਵਲ ਤੇ ਤੁਹਾਡੇ ਨਾਲ ਅਸੀਂ ਖੜੇ ਹਾਂ ਔਰ ਅਸੀਂ ਇਹਦੇ ਨਾਲ ਲੋਕਾਂ ਤੱਕ ਜਾਵਾਂਗੇ, ਪਿੰਡੋਂ ਪਿੰਡ ਜਾਵਾਂਗੇ, ਘਰੋਂ ਘਰ ਜਾ ਕੇ ਦੱਸਾਂਗੇ ਕਿ ਅਸੀਂ ਇਸ ਸ਼ੜਯੰਤਰ ਤੋਂ ਬਚੀਏ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਦਾ ਵਿਰੋਧ ਸਾਡੀ ਜਿੱਥੇ ਪਾਰਟੀ ਕਰ ਰਹੀ ਹੈ, ਉੱਥੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਆਮ ਲੋਕ, ਆਮ ਜਿਹੜੀ ਜਨਤਾ ਹੈ, ਉਹ ਵੀ ਇਹਦਾ ਵਿਰੋਧ ਕਰਨ ਤਾਂ ਕਿ ਅਸੀਂ ਦੁਬਾਰਾ ਇਹਨਾਂ ਦਾ ਸ਼ਿਕਾਰ ਨਾ ਬਣ ਸਕੀਏ। ਪੰਜਾਬ ਬੜੀ ਮੁਸ਼ਕਲ ਦੇ ਨਾਲ ਜਿਹੜੀਆਂ ਕਾਲੀਆਂ ਰਾਤਾਂ ਚੋਂ ਲੰਘ ਕੇ, ਅੱਤਵਾਦੀਆਂ ਰਾਤਾਂ ਚੋਂ ਲੰਘ ਕੇ ਦੁਬਾਰਾ ਜਿਹੜਾ ਖਿੜਨ ਤੇ ਆਇਆ ਸੀਗਾ, ਹੱਸਣ ਵਸਣ ਵਾਸਤੇ ਆਇਆ ਸੀਗਾ, ਉਹਦੇ ਵਾਸਤੇ ਫੇਰ ਇੱਕ ਬਹੁਤ ਵੱਡੀ ਸਮੱਸਿਆ ਸਾਹਮਣੇ ਖੜੀ ਹੋ ਗਈ ਕਿ ਜਿਹੜੀ ਮੌਜੂਦਾ ਸਰਕਾਰ ਨੇ ਇੱਕ ਕਮੇਟੀ ਬਣਾਤੀ ਚੀਫ ਸੈਕਟਰੀ ਦੇ ਅਧੀਨ, ਔਰ ਉਹਦੇ ਮੈਂਬਰ ਜਿਹੜੇ ਨੇ, ਪੰਜਾਬ ਦਾ ਕੋਈ ਮੈਂਬਰ ਹੀ ਕੋਈ ਨਹੀਂ। ਉਹਦੇ ਮੈਂਬਰ ਕਿੱਥੋਂ ਨੇ? ਉਹਨਾਂ ਦਾ ਕੀ ਲੈਣ ਦੇਣ ਹੈ? ਅੱਜ ਚਾਹੇ ਕੋਈ ਵੀ ਦਿੱਲੀ ਤੋਂ ਉੱਥੇ ਆ ਕੇ ਇੰਚਾਰਜ ਬਣ ਗਿਆ, ਉਹ ਤਾਂ ਉੱਥੇ ਹੈ ਹੀ ਨਹੀਂ।
ਮੁੱਖ ਮੰਤਰੀ ਜੀ ਵੀ ਨਹੀਂ ਉਹਦੇ ਮੈਂਬਰ ਹੈਗੇ। ਉਹ ਜ਼ਮੀਨਾਂ ਦੀ ਦੇਖ ਰੇਖ ਕੌਣ ਕਰੇਗਾ? ਉਹ ਜ਼ਮੀਨਾਂ ਦੀ ਡਿਵੈਲਪਮੈਂਟ ਦੀ ਗਰੰਟੀ ਕੌਣ ਦੇਗਾ? ਸਿਰਫ ਇਸ਼ਤਿਹਾਰਾਂ ਨਾਲ ਗੱਲ ਨਹੀਂ ਬਣਨੀ। ਤੇ ਆਓ ਸਾਰੇ ਇਕੱਠੇ ਹੋ ਕੇ ਅੱਜ ਇਹਦਾ ਵਿਰੋਧ ਕਰੀਏ। ਭਾਰਤੀ ਜਨਤਾ ਪਾਰਟੀ ਤੁਹਾਡੇ ਦੇ ਨਾਲ ਚਟਾਨ ਦੇ ਨਾਲ ਖੜੀ ਹੈ ਔਰ ਆਉਣ ਵਾਲਾ ਜਿਹੜਾ ਇਲੈਕਸ਼ਨ ਹੈ 2027 ਦਾ, ਇਹ ਵੀ ਮੈਂ ਦਾਅਵਾ ਕਰਦਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਏਗੀ ਔਰ ਅਸੀਂ ਇਹ ਜਿਹੜੇ ਕੋਈ ਐਸੇ ਜਿਹੜੇ ਕਾਨੂੰਨੀ ਜਿਹੜੇ ਇਹਨਾਂ ਨੇ ਦਾਅ ਪੇਚ ਬਣਾਏ ਨੇ, ਜਿਹੜੇ ਗਲਤ ਕਾਨੂੰਨ ਨੇ, ਪੰਜਾਬ ਦੇ ਹਿੱਤਾਂ ਵਿੱਚ ਨਹੀਂ ਹੈਗੇ, ਅਸੀਂ ਉਹ ਸਾਰੇ ਕਾਨੂੰਨ ਜਿਹੜੇ ਨੇ ਰੱਦ ਕਰਾਂਗੇ ਔਰ ਅਸੀਂ ਪੰਜਾਬ ਨੂੰ ਖੁਸ਼ਹਾਲੀ ਵੱਲ ਲਿਆਉਣਾ ਹੈ, ਵਿਕਾਸ ਵੱਲ ਲਿਆਉਣਾ ਹੈ ਔਰ ਅਸੀਂ ਲੋਕਾਂ ਨੂੰ ਇੱਥੋਂ ਦੇ ਜਿਹੜੀ ਨੌਜਵਾਨ ਉਹਨਾਂ ਨੂੰ ਅਸੀਂ ਡਰੱਗ ਫ੍ਰੀ ਬਣਾ ਕੇ ਅਸੀਂ ਇਸ ਸਟੇਟ ਨੂੰ ਡਰੱਗ ਫ੍ਰੀ ਬਣਾਉਣਾ ਹੈ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਤਾਂ ਮੇਰੀ ਇਹ ਬੇਨਤੀ ਨੂੰ ਕਬੂਲ ਕਰੋ। ਮੇਰਾ ਤੁਹਾਡੇ ਅੱਗੇ ਬੇਨਤੀ ਹੈ, ਹੱਥ ਜੋੜ ਕੇ ਮੈਂ ਤੁਹਾਡੇ ਅੱਗੇ ਇਹ ਬੇਨਤੀ ਬਾਰ-ਬਾਰ ਕਰ ਰਿਹਾ ਕਿ ਇਹਦੇ ਵਿੱਚ ਸਾਡੀ ਪਾਰਟੀ ਦਾ ਸਾਥ ਦਿਓ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਹਿੱਤਾਂ ਦੀ ਰਾਖੀ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।